ਹੋਣਾ ਚਾਹੁੰਦਾ ਇੱਕ ਵਿਅਕਤੀ ਜੋ ਮੁਲਾਜ਼ਮ ਆਪਣੇ ਆਪ ਦੇ ਉੱਤੇ ਜੋ ਪੈਟਰੋਲ ਛਿੜਕਦੇ ਹੋਏ ਦੋ ਦੋ ਮੁਲਾਜ਼ਮ ਸਰਕਾਰ ਉਹਨਾਂ ਦੇ ਜੋ ਆਗੂਆਂ ਨੂੰ ਉਹਨਾਂ ਨੇ ਘ- ਉਹਨਾਂ ਨੂੰ ਘਰਾਂ ਦੇ ਵਿੱਚੋਂ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਅੱਜ ਸ਼ਾਂਤਮਈ ਤਰੀਕੇ ਨਾਲ ਬੈਠਣਾ ਸੀ। ਉਸ ਤੋਂ ਪਹਿਲਾਂ ਜੋ ਇਹਨਾਂ ਦੇ ਮੁਲਾਜ਼ਮ ਸੀ, ਉਹਨਾਂ ਨੂੰ ਬੱਸ ਅੱਡੇ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਰੋਸ ਵਜੋਂ ਦੇਖਦੇ ਹੋਏ ਇਹਨਾਂ ਨੇ ਹੱਥਾਂ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਫੜੀਆਂ ਨੇ। ਪਰ
ਅੱਜ ਜੋ ਜਾਮ ਲਾਇਆ, ਸਾਡਾ ਜਾਮ ਲਾਉਣ ਦਾ ਕੋਈ ਮਕਸਦ ਨਹੀਂ ਸੀ। ਅਸੀਂ ਪਿਛਲੇ ਲੰਬੇ ਸਮੇਂ ਤੋਂ ਜੋ ਕਿਲੋਮੀਟਰ ਗੱਡੀਆਂ ਦਾ ਟੈਂਡਰ ਲੈ ਕੇ ਸਰਕਾਰ ਆ ਰਹੀ ਹੈ, ਉਸ ਦਾ ਵਿਰੋਧ ਕਰਦੇ ਆਏ ਹਾਂ। ਸਮੇਂ-ਸਮੇਂ ਤੇ ਲਗਭਗ ਸੱਤ ਤੋਂ ਅੱਠ ਵਾਰੀ ਜੋ ਕਿਲੋਮੀਟਰ ਗੱਡੀਆਂ ਦੇ ਟੈਂਡਰ ਅਸੀਂ ਰੱਦ ਕਰਵਾਉਣ ਦੀ ਮੰਗ ਕਰਦੇ ਹਾਂ, ਪਰ ਉਹਨਾਂ ਨੂੰ ਰੱਦ ਕਰਵਾਉਣ ਦੀ ਰੱਦ ਕਰਨ ਦੀ ਬਜਾਏ ਉਹਨਾਂ ਦੇ ਜੋ ਟੈਂਡਰਾਂ ਦੀ ਡੇਟ ਐਕਸਟੈਂਡ ਕੀਤੀ ਜਾਂਦੀ ਆ। ਅੱਜ ਅਠਾਈ ਤਰੀਕ ਆ, ਅਠਾਈ ਤਰੀਕ ਨੂੰ ਪਨਬੱਸ ਦੇ ਟੈਂਡਰ ਖੋਲ੍ਹਣ ਦੀ ਮਿਤੀ ਸੀਗੀ। ਜਥੇਬੰਦੀ ਵੱਲੋਂ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦਾ ਜੋ ਗੇਟ ਰੈਲੀਆਂ ਦਾ ਪ੍ਰੋਗਰਾਮ ਦਿੱਤਾ ਸੀ, ਕੋਈ ਸਰਵਿਸ ਬੰਦ ਕਰਨ ਦਾ ਪ੍ਰੋਗਰਾਮ ਨਹੀਂ ਸੀ। ਦੋ ਵਜੇ ਜੇ ਟੈਂਡਰ ਖੁੱਲਦਾ, ਫਿਰ ਕੱਲੀ ਪਨਬੱਸ ਬੰਦ ਕਰਨ ਦੇ ਅਸੀਂ ਅਲਟੀਮੇਟਮ ਦਿੱਤਾ ਹੋਇਆ ਸੀ। ਪੀਆਰਟੀਸੀ ਫਿਰ ਵੀ ਨਹੀਂ ਸੀ ਬੰਦ ਕਰਨੀ, ਪਰ ਮਜਬੂਰਨ ਸਾਨੂੰ ਅੱਜ ਜੇ ਤੁਸੀਂ ਦੇਖ ਰਹੇ ਹੋ, ਪੂਰੇ ਸ਼ਹਿਰ ਬੰਦ ਕੀਤੇ ਗਏ ਨੇ, ਪੂਰੇ ਬੱਸ ਸਟੈਂਡ ਬੰਦ ਕੀਤੇ ਗਏ ਨੇ। ਇਹ ਤਾਂ ਕਰਨੇ ਪਏ ਨੇ ਕਿ ਸਾਡੀ ਜਥੇਬੰਦੀ ਦੇ ਆਗੂ ਸਾਹਿਬਾਨਾਂ ਨੂੰ, ਖੁਦ ਮੇਰੇ ਘਰ ਵੀ ਰਾਤ ਪੁਲਿਸ ਨੇ ਰੇਡ ਮਾਰੀ ਆ।
ਜਿੰਨੇ ਵੀ ਆਗੂ ਸਾਹਿਬਾਨਾਂ ਨੂੰ ਰਾਤ ਨੂੰ ਚੱਕ ਕੇ ਨਜ਼ਰਬੰਦ ਕੀਤਾ ਗਿਆ, ਤਾਂ ਕਰਕੇ ਅੱਜ ਪੂਰੇ ਸ਼ਹਿਰ, ਪੂਰੇ ਬੱਸ ਸਟੈਂਡ, ਪੂਰੀ ਸਰਵਿਸ ਬੰਦ ਕੀਤੀ ਗਈ ਆ। ਅਸੀਂ ਮੰਗ ਕਰਦੇ ਹਾਂ ਕਿ ਸਾਡੇ ਆਗੂ ਸਾਹਿਬਾਨਾਂ ਨੂੰ ਜਿਨ੍ਹਾਂ ਨੂੰ ਨਜ਼ਰਬੰਦ ਕੀਤਾ ਗਿਆ, ਉਹਨਾਂ ਨੂੰ ਰਿਲੀਫ ਕੀਤਾ ਜਾਵੇ ਤੇ ਜੋ ਕਿਲੋਮੀਟਰ ਗੱਡੀਆਂ ਦੇ ਟੈਂਡਰ ਨੇ ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਜੋ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ। ਅਸੀਂ ਇਹ ਮੰਗਾਂ ਨੂੰ ਲੈ ਕੇ ਅੱਜ ਬੰਦ ਕੀਤਾ। ਅੱਜ ਦਾ ਜੋ ਬੰਦ ਦਾ ਪ੍ਰੋਗਰਾਮ ਆ, ਬਿਲਕੁਲ ਜਥੇਬੰਦੀ ਦਾ ਨਹੀਂ ਸੀ। ਅੱਜ ਜੋ ਸਾਡੇ ਯਾਤਰੀ, ਸਾਡੇ ਜਨ- ਜਾਂ ਕਹਿ ਦਈਏ ਵੀ ਲੋਕ, ਮੇਰੀਆਂ ਮਾਵਾਂ ਭੈਣਾਂ, ਮੇਰੇ ਬਜ਼ੁਰਗ, ਮੇਰੇ ਭਾਈ ਅੱਜ ਸਫ਼ਰ ਕਰਨ ਲਈ ਖੱਜਲ ਖੁਆਰ ਹੋ ਰਹੇ ਨੇ। ਇਹ ਸਿਰਫ ਭਗਵੰਤ ਮਾਨ ਦੀ ਸਰਕਾਰ ਦੀ ਨਲਾਇਕੀ ਆ ਜਾਂ ਪੁਲਿਸ ਪ੍ਰਸ਼ਾਸਨ ਦੀ ਜਾਂ ਸਾਡੀ ਪੀਆਰਟੀਸੀ ਜਾਂ ਪਨਬੱਸ ਮੈਨੇਜਮੈਂਟ ਦੀ ਨਲਾਇਕੀ ਆ।
ਪ੍ਰਧਾਨ ਜੀ, ਅੱਜ ਤੁਹਾਡੇ ਨਾਲ ਪੁਲਿਸ ਦੇ ਮੈਂਬਰ ਕੀ ਕੀਤੇ ਨੇ ਜਾਮ ਨਾਲ?
ਇੱਥੇ ਹੱਥੋਂ ਪਾਈ ਪੁਲਿਸ ਹੱਥੋਂ ਪਾਈ ਤਾਂ ਨਹੀਂ ਹੋਈ, ਪਰ ਜਿਹੜੇ ਸਾਡੇ ਦੋ ਚਾਰ ਬੰਦੇ ਉਹਨਾਂ ਨੇ ਜਿਨ੍ਹਾਂ ਨੇ ਪਹਿਲਾਂ ਲਿਆ ਕੇ ਗੱਡੀਆਂ ਰੋਕਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਸਾਡੂ ਆਗੂ ਸਾਹਿਬਾਨਾਂ ਨੂੰ ਰਾਤ ਨੂੰ ਘਰਾਂ 'ਚ ਸੁੱਤੇ ਪਿਆਂ ਨੂੰ ਚੱਕਿਆ ਗਿਆ। ਪਰ ਅਸੀਂ ਚੇਤਾਵਨੀ ਦੇਣਾ ਚਾਹੁੰਦੇ, ਜੇ ਸਾਡਾ ਕੋਈ ਹੱਥੋਂ ਪਾਈ ਦੀ ਗੱਲ ਆਉਂਦੀ ਆ, ਸਾਡੇ ਸਾਰੇ ਇਕੱਲੇ ਇਕੱਲੇ ਦੇ ਹੱਥ ਵਿੱਚ ਪੈਟਰੋਲ ਦੀਆਂ ਬੋਤਲਾਂ ਨੇ। ਅਸੀਂ ਖੁਦ ਨੂੰ ਅੱਗ ਲਾ ਕੇ ਲਾਈਟਰਾਂ ਦੇ ਨਾਲ ਅਸੀਂ ਜੱਫੀ ਪਾ ਕੇ ਆਪ ਵੀ ਮਰਾਂਗੇ, ਨਾਲ ਪੁਲਿਸ ਪ੍ਰਸ਼ਾਸਨ ਨੂੰ ਵੀ ਨਾਲ ਮਾਰਾਂਗੇ। ਅਸੀਂ ਮੰਗ ਕਰਦੇ ਹਾਂ ਕਿ ਕਿਲੋਮੀਟਰ ਗੱਡੀਆਂ ਦੇ ਟੈਂਡਰ ਪੀਆਰਟੀਸੀ ਤੇ ਪਨਬੱਸ ਦੇ ਤੌਰ ਦੋਨਾਂ ਦੇ ਅਦਾਰਿਆਂ ਦੇ ਵਿੱਚ ਮੁਕੰਮਲ ਤੌਰ ਤੇ ਰੱਦ ਕਰਕੇ ਆਪਣੀ ਮਾਲਕੀ ਵਾਲੀਆਂ ਦਸ ਹਜ਼ਾਰ ਨਵੀਆਂ ਬੱਸਾਂ ਪਾਈਆਂ ਜਾਣ। ਚਾਰ ਸਾਲ ਹੋ ਚੁੱਕੇ ਨੇ ਭਗਵੰਤ ਮਾਨ ਦੀ ਸਰਕਾਰ ਨੂੰ ਆਈ ਨੂੰ, ਇੱਕ ਵੀ ਆਪਣੀ ਮਾਲਕੀ ਵਾਲੀ ਨਵੀਂ ਬੱਸ ਉਹਨਾਂ ਨੇ ਨਹੀਂ ਪਾਈ। ਸੋ ਇਹ ਸਾਡੀ ਅੱਜ ਮੇਨ ਮੰਗ ਆ।